ਆਏ ਹਾਏ ਹਾਏ Malhi ਸਿਆਂ, ਵੇਖ ਕੇ ਮਿੱਤਰੋ ਭੁੱਖ ਲਹਿੰਦੀ ਆ, ਭੁੱਖ, ਝੋਟੇ ਨੂੰ ਵੇਖ ਕੇ ਭੁੱਖ ਲਹਿੰਦੀ ਆ। ਤਾਂ ਮਿੱਤਰੋ, ਆਪਾਂ ਗਏ ਸੀ ਮੱਲ ਵਾਲੇ, ਮੱਲ ਕਟੋਰਾ ਮਲੋਟ ਪਿੰਡ ਦੇ ਨੇੜੇ। ਤਾਂ ਮਿੱਤਰੋ, ਮੱਲ ਵਾਲੇ ਨੇ ਆਪਣੇ ਨਾਨਕੇ, ਆਪਣੇ ਮਾਮਿਆਂ ਦਾ ਪਿੰਡ ਆ ਉਹ, ਨਾਨੇ ਦਾ ਪਿੰਡ ਤੇ ਮਾਮੇ ਦਾ ਪਿੰਡ। ਤੇ ਇਸ ਵਕਤ ਆਪਾਂ ਆਪਦੇ ਮਾਮੇ ਦੇ ਘਰ ਹੀ ਆ, ਮਾਮਾ ਜੋਗਾ ਸਿੰਘ। ਤਾਂ ਮੈਂ ਜਦੋਂ ਗਿਆ ਤੇ ਮਾਮਾ ਕਹਿੰਦਾ, ਯਾਰ ਝੋਟਾ ਵੇਚਣਾ। ਮੈਂ ਆਖਿਆ, ਯਾਰ ਕਿਉਂ ਗੁਰੂਆ, ਐਡਾ ਸੋਹਣਾ ਝੋਟਾ ਤੂੰ ਕਾਹਤੋਂ ਵੇਚਣਾ? ਉਹ ਕਹਿੰਦਾ, ਯਾਰ ਆਪਣੇ ਕੋਲੇ ਆ ਦੋ ਝੋਟੇ। ਤਾਂ ਮਿੱਤਰੋ, ਜਾਣਕਾਰੀ ਲਈ ਦੱਸ ਦਿਆਂ ਵੀ ਮੇਰੇ ਮਾਮੇ ਦਾ ਫਾਰਮ ਆ ਬਹੁਤ ਵੱਡਾ, ਜਿਹਦੇ ਵਿੱਚ ਘੱਟੋ ਘੱਟ 20 ਮੱਝਾਂ ਨੇ ਤੇ 20 ਗਾਵਾਂ ਨੇ। ਤਾਂ 20 ਮੱਝਾਂ ਦੇ ਵਿੱਚ ਦੋ ਝੋਟੇ ਵਾਰਾ ਨਹੀਂ ਖਾਂਦੇ, ਕਿਉਂਕਿ ਝੋਟਾ ਸੰਭਾਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਘੱਟੋ ਘੱਟ ਵੀ ਤਿੰਨ ਮੱਝਾਂ ਦਾ ਖਰਚਾ ਭਾਲਦਾ ਝੋਟਾ। ਤੇ ਮੈਨੂੰ ਮਾਮਾ ਕਹਿੰਦਾ, ਯਾਰ ਵੀਡੀਓ ਪਾ ਦੇ, ਆਪਾਂ ਝੋਟਾ ਦੇ ਦਈਏ, ਕੋਈ ਚੰਗਾ ਬੰਦਾ ਲੈ ਕੇ ਜਾਵੇ, ਕੋਈ ਚੱਜ ਦਾ ਸ਼ੌਂਕ ਵਾਲਾ ਬੰਦਾ ਲੈ ਕੇ ਜਾਵੇ। ਮੈਂ ਆਖਿਆ ਵੀ ਪਾ ਦਿੰਨੇ ਆ, ਫਿਰ ਤਾਂ ਪਾਉਣੀ ਬਣਦੀ ਆ। ਤਾਂ ਮਿੱਤਰੋ, ਆਹ ਝੋਟਾ ਜਿਹਦੇ ਤੇ ਵੇਖ ਲਓ ਵੀ ਆਹ ਬੰਦਾ ਸਪੈਸ਼ਲ ਰੱਖਿਆ ਹੋਇਆ ਇਹਨਾਂ ਨੇ, ਤਿੰਨ ਬੰਦੇ ਨੇ ਤੇ ਇੱਕ ਬੰਦਾ ਦੋ ਝੋਟੇ ਹੀ ਸੰਭਾਲਦਾ ਇਹਨਾਂ ਦੇ। ਆਹ ਤੁਸੀਂ ਦੇਖ ਸਕਦੇ ਜੇ ਝੋਟਾ, ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਚਾਰੇ ਪੈਰ ਚਿੱਟੇ, ਨੀਲੀ ਰਾਵੀ ਦਾ ਝੋਟਾ ਇਹ। ਪਿੱਛੋਂ ਜਿਹੜੀ ਅੱਧੀ ਪੂਛ ਵੀ ਚਿੱਟੀ ਆ, ਮੱਥਾ ਵੀ ਚਿੱਟਾ ਤੇ ਨੱਕ ਵੀ ਥੋੜ੍ਹਾ ਜਿਹਾ ਚਿੱਟਾ। ਤਾਂ ਮਿੱਤਰੋ, ਜਿਹੜੀ ਇਹਦੀ ਮਾਂ ਸੀ ਨਾ, ਉਹ ਘੱਟੋ ਘੱਟ 20 ਲੀਟਰ ਦੁੱਧ ਦਿੰਦੀ ਸੀ ਦੋ ਡੰਗਾਂ ਦਾ। ਤਾਂ ਮਿੱਤਰੋ, ਇਹਦੀ 4.5 ਸਾਲ ਉਮਰ ਆ, ਛੇ ਦੰਦ ਨੇ ਤੇ ਝੋਟਾ ਯਾਰ ਜਿੱਥੇ ਪੈਰ ਰੱਖਦਾ ਨਾ, ਧਰਤੀ ਹਿਲਾ ਦਿੰਦਾ। ਧਰਮ ਨਾਲ ਮਿੱਤਰੋ, 8 ਫੁੱਟ ਰੂਟਾਵੀਟਰ ਜਿੰਨਾ ਚੌੜਾ, 8 ਫੁੱਟ ਰੂਟਾਵੀਟਰ ਜਿੰਨਾ ਲੰਮਾ ਤੇ 2 ਫੁੱਟ ਚੌੜਾ। ਵੇਖੋ ਤੁਸੀਂ, ਲਿਸ਼ਕਾ ਕੇ ਰੱਖਦੇ ਨੇ। ਇਹ ਕਹਿੰਦੇ ਵੀ ਸਾਡਾ ਜੀ ਤਾਂ ਨਹੀਂ ਕਰਦਾ, ਕਿਉਂਕਿ ਇਹਨਾਂ ਨੇ ਘਰ ਦਾ ਪਾਲਿਆ ਇਹ ਬੱਚਾ, ਨਿੱਕਾ ਜਿਹਾ ਬੱਚਾ ਸੀਗਾ, 4.5 ਸਾਲ। ਕਹਿੰਦੇ ਹੁੰਦੇ ਨਾ, ਮੋਹ ਪੈ ਜਾਂਦਾ। ਮੁੰਡਾ ਤਾਂ ਨਹੀਂ ਮੰਨਦਾ ਜਸਵੰਤ ਸਿੰਘ, ਪਰ ਮਾਮਾ ਕਹਿੰਦਾ, ਯਾਰ ਨਹੀਂ ਯਾਰ, ਦੋਵੇਂ ਸੰਭਾਲਣੇ ਔਖੇ ਆ ਤੇ ਆਪਾਂ ਇੱਕ ਵੇਚ ਦਈਏ। ਤਾਂ ਇਹ ਕਹਿੰਦੇ ਵੀ ਕੋਈ ਤਗੜੇ ਫਾਰਮ ਵਾਲਾ ਹੀ ਸਾਡੇ ਨਾਲ ਕੰਟੈਕਟ ਕਰੇ, ਜਿਹੜਾ ਬਈ ਇਹਦੀ ਸਾਂਭ ਸੰਭਾਲ ਕਰ ਸਕਦਾ। ਖੁਰਾਕ ਇਹਦੀ ਜੋ ਮੱਝਾਂ ਨੂੰ ਪਾਉਂਦੇ ਸੀ, ਉਹੀ ਇਹਦੀ ਖੁਰਾਕ ਆ। ਤੇ ਬਾਕੀ ਤੁਸੀਂ ਝੋਟਾ ਦੇਖ ਸਕਦੇ ਜੇ, ਹੈਂ, ਬਿਲਕੁਲ ਸੀਲ, ਕਿਉਂਕਿ ਆਪਣਾ ਫਰਜ਼ ਬਣਦਾ। ਮੈਂ ਨਾ ਚੈੱਕ ਕੀਤਾ, ਮੈਂ ਕਿਹਾ ਕਿਤੇ ਮਾਰਦਾ ਨਾ ਹੋਵੇ। ਭਲਾਂ ਦੀ ਲੱਖ ਮਾਮੇ ਆ ਮਿੱਤਰੋ ਆਪਣੇ, ਪਰ ਆਪਾਂ ਜਿਹਦੀ ਵੀ ਚੀਜ਼ ਦੀ ਮਸ਼ਹੂਰੀ ਕਰਨੀ ਆ, ਉਹ ਆਪਾਂ ਪਹਿਲਾਂ ਆਪ ਚੈੱਕ ਕਰਦੇ ਆ ਵੀ ਕਿਤੇ ਮਾਰਦਾ ਤਾਂ ਨਹੀਂ। ਬਾਕੀ ਤੁਸੀਂ ਝੋਟਾ ਦੇਖ ਸਕਦੇ ਬਾਈ ਜੀ, ਬਾਹਰ ਬਿਲਕੁਲ ਨਹੀਂ ਛੱਡਿਆ ਇਹਨਾਂ ਨੇ, ਨਾ ਹੀ ਇਹਨਾਂ ਨੇ ਕਿਸੇ ਨੂੰ ਸਰਵਿਸ ਦਿੱਤੀ ਅੱਜ ਤੱਕ। ਇਹ ਕਹਿੰਦੇ ਵੀ ਇਹ ਸਾਡੀਆਂ ਆਪਦੀਆਂ ਮੱਝਾਂ ਸੀ 20 22, ਉਹਨਾਂ ਤੇ ਹੀ ਰਿਹਾ ਇਹ। ਤੇ ਘਰ ਦਾ ਝੋਟਾ ਤੇ 4.5 ਸਾਲ ਵੇਖ ਲਓ, ਪਾਲ ਕੇ ਜੀ ਦੇਣਾ ਬਹੁਤ ਔਖਾ ਹੋ ਜਾਂਦਾ।
ਤੁਸੀਂ ਝੋਟਾ ਦੇਖ ਸਕਦੇ ਜੇ, 6 ਦੇ ਦੰਦ ਨੇ, ਅੱਖਾਂ ਵੇਖ ਸਕਦੇ ਜੇ ਤੁਸੀਂ, ਦੇਖੋ ਨਸ਼ੀਲੀਆਂ ਅੱਖਾਂ ਵੇਖ ਕੇ ਨਾ ਐ ਮਾਸੂਮ ਜਿਹਾ। ਤੇ ਵੇਖੋ ਤੁਸੀਂ ਐ ਪਿੰਡਾ ਲਿਸ਼ਕਦਾ, ਭੁੱਖ ਨਹੀਂ ਉਹ ਮੈਂ ਨਾ ਖਾਣਾ ਇਹਦਾ ਪੂਰਾ ਹੁੰਦਾ ਸੀਗਾ। ਪਿੱਛੋਂ ਵੀ ਦੇਖ ਸਕਦੇ ਜੇ, ਅੱਗੋਂ ਵੀ ਦੇਖ ਸਕਦੇ ਜੇ। ਤਾਂ ਨੰਬਰ ਮਿੱਤਰੋ ਸਕਰੀਨ ਤੇ ਆ। 2 ਲੱਖ ਰੁਪਏ ਤੱਕ ਮੇਰੇ ਹਿਸਾਬ ਨਾਲ ਉਹ ਮੰਗਦੇ ਨੇ, ਕਿਉਂਕਿ ਮੈਂ ਕਲੀਅਰ ਨਹੀਂ ਕੀਤਾ, ਤੇ ਬਾਕੀ ਮਾਣ ਤਾਣ ਤੁਹਾਡਾ ਹੋ ਜਾਊਗਾ। ਮੁੰਡੇ ਦਾ ਨੰਬਰ ਆ, ਤੁਸੀਂ ਗੱਲ ਕਰ ਸਕਦੇ ਜੇ ਤੇ ਝੋਟਾ ਲੈ ਸਕਦੇ ਜੀ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਮਿੱਤਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।